Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਅੰਮ੍ਰਿਤਸਰ ਦੇ ਵਿੱਚ ਹੋਈ ਘਟਨਾ ਤੋਂ ਬਾਅਦ ਅੱਜ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀ, ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਲੁਧਿਆਣਾ ਦੇ ਚੋੜਾ ਬਾਜ਼ਾਰ ਦੀਆਂ, ਜਿੱਥੇ ਤਮਾਮ ਦੁਕਾਨਦਾਰ ਅੱਜ ਇਸ ਪੰਜਾਬ ਬੰਦ ਦੀ ਕੋਲ ਦਾ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ ਤੇ ਲੁਧਿਆਣਾ ਦੇ ਤਮਾਮ ਬਾਜ਼ਾਰ ਜਿਹੜੇ ਨੇ ਅੱਜ ਬੰਦ ਨਜ਼ਰ ਆ ਰਹੇ ਨੇ। ਚਾਹੇ ਘੰਟਾਘਰ ਮਾਰਕੀਟ ਹੋਵੇ, ਚਾਹੇ ਚੋੜਾ ਬਾਜ਼ਾਰ ਮਾਰਕੀਟ ਹੋਵੇ ਜਾਂ ਜਵਾਹਰ ਨਗਰ ਮਾਰਕੀਟ ਹੋਵੇ, ਤਾਂ ਤਮਾਮ ਵੱਡੇ ਬਾਜ਼ਾਰ ਜਿਹੜੇ ਨੇ ਅੱਜ ਬੰਦ ਨਜ਼ਰ ਆ ਰਹੇ ਨੇ, ਕਿਉਂਕਿ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਜੋ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਸੀ ਅੰਮ੍ਰਿਤਸਰ ਦੇ ਵਿੱਚ, ਉਸ ਤੋਂ ਬਾਅਦ ਅੱਜ ਸੰਵਿਧਾਨ ਬਚਾਓ ਮੋਰਚੇ ਦੇ ਤਹਿਤ ਪੰਜਾਬ ਬੰਦ ਦੀ ਕੋਲ ਦਿੱਤੀ ਗਈ ਸੀ। ਸਾਡੇ ਨਾਲ ਮੌਜੂਦ ਨੇ ਮੋਰਚੇ ਦੇ ਆਗੂ। ਕਿਸ ਤਰ੍ਹਾਂ ਦੇਖਦੇ ਹੋ ਜੀ, ਅੱਜ ਜੋ ਕੋਲ ਦਿੱਤੀ ਗਈ ਸੀ, ਕਿੰਨਾ ਕੁ ਸਮਰਥਨ ਮਿਲਦਾ ਹੋਇਆ ਨਜ਼ਰ ਆ ਰਿਹਾ?
ਪਹਿਲਾਂ ਤਾਂ ਤੁਹਾਡੇ ਮਾਧਿਅਮ ਤੋਂ ਮੈਂ ਸ਼ਹਿਰ ਵਾਸੀਆਂ ਦਾ, ਵਪਾਰੀਆਂ ਦਾ, ਬਿਜ਼ਨਸਮੈਨਾਂ ਦਾ ਔਰ ਲੁਧਿਆਣੇ ਦੇ ਵਾਸੀਆਂ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਦਰਦ ਨੂੰ ਦਰਦ ਸਮਝਿਆ। ਔਰ ਦੂਜਾ ਮੈਂ ਧੰਨਵਾਦ ਕਰਦਾ ਨਿਊਜ਼ ਚੈਨਲਸ ਦਾ, ਪ੍ਰਿੰਟ ਮੀਡੀਆ ਦਾ, ਸੋਸ਼ਲ ਮੀਡੀਆ ਦਾ, ਜਿਨ੍ਹਾਂ ਨੇ ਸਾਡੇ ਦਰਦ ਨੂੰ ਦਰਦ ਸਮਝੇ ਹੋਏ ਸਾਡੇ ਮੈਸੇਜ ਨੂੰ ਇੰਨਾ ਸਰਕੂਲੇਟ ਕੀਤਾ ਕਿ ਲੋਕ ਖੁਦ ਸਾਡੇ ਸਮਰਥਨ ਦੇ ਵਿੱਚ ਆਏ ਆ।
ਤਾਂ ਕਿਸ ਤਰ੍ਹਾਂ ਦੇਖਦੇ ਹੋ, ਬੇਸ਼ੱਕ ਉਸ ਸ਼ਖਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ, ਮਾਮਲਾ ਦਰਜ ਕੀਤਾ ਜਾ ਚੁੱਕਾ ਤੇ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਜ਼ਰ ਆ ਰਹੇ ਹੋ?
ਦੇਖੋ, ਅਸੀਂ ਸੰਤੁਸ਼ਟ ਹਾਂ ਜੀ, ਪਹਿਲੀ ਗੱਲ ਤਾਂ ਇਹ ਆ। ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਡਿਮਾਂਡ ਆ ਬਹੁਤ ਕਲੀਅਰ ਆ ਕਿ ਅਸੀਂ NSA ਦੀ ਗੱਲ ਕੀਤੀ ਹੈ ਕਿ ਉਹਨੂੰ ਇੱਧਰ ਸ਼ਰਾਰਤੀ ਬੰਦਾ ਜਿਹੜਾ ਪੰਜਾਬ ਦਾ ਮਾਹੌਲ ਖਰਾਬ ਕਰਨ ਲਈ ਇੱਥੇ ਆਇਆ। ਤੁਸੀਂ ਮੈਨੂੰ ਦੱਸੋ, ਛੱਬੀ ਤਰੀਕ ਨੂੰ ਸਾਰਾ ਦੇਸ਼ ਬਾਬਾ ਸਾਹਿਬ ਦੀ ਗੱਲ ਕਰ ਰਿਹਾ ਸੀਗਾ ਤੇ ਉਹ ਸ਼ਰਾਰਤੀ ਆਦਮੀ ਉੱਥੇ ਖੱਪਖਾਨਾ ਕਰ ਰਿਹਾ ਸੀਗਾ।
ਤਾਂ ਲੱਗਦਾ ਕਿ ਸੰਵਿਧਾਨ ਦਾ ਜਿਸ ਦਿਨ ਨਿਰਮਾਣ ਹੋਇਆ ਉਸ ਦਿਨ ਹੀ ਉਸ ਸੰਵਿਧਾਨ ਦੇ ਨਿਰਮਾਤਾ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਸੋਚੀ ਸਮਝੀ ਸਾਜ਼ਿਸ਼ ਹੈ?
ਸਰ, ਮੇਰੀ ਗੱਲ ਸਮਝੋ, ਇੱਕ ਸਿੰਪਲ ਮੈਂ ਕਲੀਅਰ ਤੁਹਾਨੂੰ ਤਿੰਨ ਵਰਡ ਦੇ ਵਿੱਚ ਕਹੂੰਗਾ, ਤੁਹਾਡਾ ਇੱਕ ਆਨਸਰ ਹੀ ਇਸ ਗੱਲ ਦੇ ਵਿੱਚ। ਤੁਸੀਂ ਮੈਨੂੰ ਦੱਸੋ, ਉੱਥੇ ਸੀੜੀ ਕਿੱਦਾਂ ਆ ਗਈ, ਪੈਟਰੋਲ ਕਿੱਦਾਂ ਆ ਗਿਆ, ਮਾਚਿਸ ਕਿੱਦਾਂ ਆ ਗਈ?
ਹੂੰ ਹੂੰ ਹਾਂ
ਇਹਦਾ ਮਤਲਬ ਪਿੱਛੇ ਕੋਈ ਨਾ ਕੋਈ ਸ਼ਰਾਰਤੀ ਤਾਂ ਹੈਗੇ ਨਾ।
ਹਾਂ
ਉਹਦੇ ਮਾਤਾ ਜੀ ਨੇ ਕਿਹਾ ਉਹ ਮੰਦ ਥੋੜਾ ਜਿਹਾ ਮੈਂਟਲੀ ਠੀਕ ਨਹੀਂ ਸੀਗਾ ਤੇ ਉਹ ਪੱਚੀ ਤਰੀਕ ਨੂੰ ਪਾਗਲ ਹੋ ਜਾਂਦਾ, ਉਹ ਸਤਾਈ ਨੂੰ ਹੋ ਜਾਂਦਾ ਕਿ ਸਾਡੇ ਦਿਲਾਂ ਤੇ ਉਹਨੇ ਨਮਕ ਛਿੜਕਣਾ ਸੀਗਾ ਤੇ ਖੂਨ ਖੂਨ ਨੂੰ ਉਹਨੇ ਕੋਈ ਪ੍ਰੋਬਲਮ ਕਰਨੀ ਸੀ।
ਹਾਂ ਹਾਂ ਹਾਂ
ਇਸੇ ਕਰਕੇ ਸਾਡੀ ਇਹ ਸਿੰਪਲ ਇੱਕ ਮੰਗ ਆ, NSA ਲੱਗਣੀ ਚਾਹੀਦੀ ਹੈ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਔਰ ਦੂਜਾ ਸਭ ਤੋਂ ਜਿਹੜੀ ਜ਼ਰੂਰੀ ਮੰਗ ਆ, ਇਹਦੇ ਪਿੱਛੇ ਕਿਹੜੇ ਸਾਜ਼ਿਸ਼ ਕਰਤਾ ਨੇ ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ। ਤਾਂ
ਤਾਂ ਲੁਧਿਆਣਾ ਦੇ ਵਿੱਚ ਅੱਜ ਤਮਾਮ ਬਾਜ਼ਾਰ ਜਿਹੜੇ ਨੇ ਬੰਦ ਨਜ਼ਰ ਆ ਰਹੇ ਨੇ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਡੇ ਮਾਧਿਅਮ ਤੋਂ ਪਹਿਲਾਂ ਤਾਂ ਸਾਰਿਆਂ ਦਾ ਹੱਥ ਜੋੜ ਕੇ ਧੰਨਵਾਦ ਕਰਦਾ, ਸ਼ਹਿਰ ਵਾਸੀਆਂ ਦਾ, ਦੁਕਾਨ ਦੁਕਾਨਦਾਰ ਵੀਰਾਂ ਦਾ ਔਰ ਬਿਜ਼ਨਸਮੈਨਾਂ ਦਾ, ਕਿ ਜਿਨ੍ਹਾਂ ਨੇ ਸਾਡੇ ਦਰਦ ਨੂੰ ਦਰਦ ਸਮਝਿਆ।
ਕਿੰਨੇ ਵਜੇ ਤੱਕ ਬੰਦ ਰਹਿਣਗੇ ਬਾਜ਼ਾਰ?
ਪੰਜ ਵਜੇ ਤੱਕ ਦੇ ਔਰ ਬੜਾ ਸ਼ਾਂਤਮਈ ਆ, ਤੁਸੀਂ ਦੇਖ ਰਹੇ ਹੋ ਕਿ ਕਿਤੇ ਵੀ ਤੁਹਾਨੂੰ ਕੋਈ ਵਾਇਲੈਂਸ ਦੀ ਕਦੇ ਆਵਾਜ਼ ਨਹੀਂ ਆਈ ਹੋਊਗੀ।
ਪੰਜ ਵਜੇ।
ਔਰ ਸਾਡਾ ਕਲੀਅਰ ਆ ਜੀ, ਅਸੀਂ ਤਾਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਔਰ ਲੋਕਾਂ ਨੇ ਸਾਡੀ ਗੱਲ ਮੰਨੀ ਆ, ਅਸੀਂ ਤਹਿ ਦਿਲੋਂ ਧੰਨਵਾਦੀ ਹਾਂ।
ਜੀ ਬਿਲਕੁਲ, ਐ ਸੀਗੇ ਸੰਵਿਧਾਨ ਬਚਾਓ ਮੋਰਚਾ ਦੇ ਆਗੂ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਚੋੜਾ ਬਾਜ਼ਾਰ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿੱਥੇ ਜਿੱਥੇ ਜਿਹੜਾ ਵਾ ਇਹ ਆਗੂ ਬੈਠੇ ਹੋਏ ਨੇ ਤੇ ਆਪਣੇ ਆਪ ਧਰਨਾ ਪ੍ਰਦਰਸ਼ਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹਨਾਂ ਦੀ ਸਾਫ਼ ਮੰਗ ਹੈ ਕਿ ਉਸ ਸ਼ਖਸ ਦੇ ਉੱਤੇ NSA ਲੱਗਣੀ ਚਾਹੀਦੀ ਹੈ ਜਿਸ ਸ਼ਖਸ ਦੀ ਗ੍ਰਿਫਤਾਰੀ ਹੋਈ ਹੈ, ਤੇ ਇਸ ਸਾਜ਼ਿਸ਼ ਦੇ ਪਿੱਛੇ ਜਿਹੜੀਆਂ ਤਾਕਤਾਂ ਉਹਨਾਂ ਦਾ ਵੀ ਬੇਨਕਾਬ ਉਹਨਾਂ ਨੂੰ ਕਰਨਾ ਚਾਹੀਦਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਇੱਕ ਪਾਸੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਦੂਜੇ ਪਾਸੇ ਸੰਵਿਧਾਨ ਬਚਾਓ ਮੋਰਚਾ ਦੇ ਆਗੂ ਰੈਲੀ ਕੱਢਦੇ ਹੋਏ ਨਜ਼ਰ ਆ ਰਹੇ ਨੇ ਤੇ ਆਪਣੀ ਮੰਗਾਂ ਨੂੰ ਲੈ ਕੇ ਪ੍ਰਸ਼ਾਸਨ ਨੂੰ ਅਪੀਲ ਵੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਲਗਾਤਾਰ ਤਸਵੀਰਾਂ। ਚੌਧਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਇੱਕ ਪਾਸੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਪੰਜਾਬ ਬੰਦ ਦੀ ਕਾਲ ਦਿੱਤੀ ਜਾ ਰਹੀ ਹੈ, ਕੀ ਅਪੀਲ ਹੈ?
ਮੈਂ ਤੁਹਾਡੇ ਮਾਧਿਅਮ ਤੋਂ ਅੱਜ ਜਿਹੜੇ ਦੁਕਾਨਦਾਰਾਂ ਨੇ ਬਾਜ਼ਾਰ ਬੰਦ ਕੀਤੇ ਆ, ਪਹਿਲਾਂ ਤਾਂ ਧੰਨਵਾਦ ਕਰਦਾ, ਔਰ ਇਹ ਸਾਰਿਆਂ ਦਾ ਫਰਜ਼ ਬਣਦਾ ਸੀ, ਸਾਰਿਆਂ ਨੂੰ ਸੜਕਾਂ ਤੇ ਆਉਣਾ ਚਾਹੀਦਾ ਸੀ। ਸੰਵਿਧਾਨ ਪੂਰੇ ਦੇਸ਼ ਲਈ ਲਿਖਿਆ। ਜੇ ਲੁਧਿਆਣਾ ਬੰਦ ਕਰ ਰਹੇ ਤੇ ਲੁਧਿਆਣੇ ਦੇ ਵਿੱਚ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ, ਉਹਨਾਂ ਨੂੰ ਸਾਰਿਆਂ ਨੂੰ ਘੰਟਾ ਘਰ ਚੌਂਕ ਪਹੁੰਚਣਾ ਚਾਹੀਦਾ। ਬਾਬਾ ਸਾਹਿਬ ਨੇ ਔਰਤਾਂ ਲਈ ਵਿਸ਼ੇਸ਼ ਅਧਿਕਾਰ ਲੈ ਕੇ ਦਿੱਤੇ। ਇਹ ਬਾਬਾ ਸਾਹਿਬ ਦੀ ਮੂਰਤੀ ਤੇ ਹਥੌੜਾ ਨਹੀਂ ਚੱਲਿਆ, ਇਹ ਸਾਰੇ ਦੇਸ਼ ਦੇ, ਸਾਡੇ ਸਾਰੇ ਦਲਿਤ ਸਮਾਜ ਦੇ, ਸਾਡੀਆਂ ਆਤਮਾਵਾਂ ਦੇ ਦਿਲਾਂ ਦੇ ਉੱਪਰ ਹਥੌੜਾ ਚੱਲਿਆ, ਔਰ ਅਸੀਂ ਇਹ ਕਦੀ ਵੀ ਬਰਦਾਸ਼ਤ ਨਹੀਂ ਕਰਾਂਗੇ।
ਤਾਂ ਤਸਵੀਰਾਂ ਲਗਾਤਾਰ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਜਿਹੜਾ ਵਾ ਸੰਵਿਧਾਨ ਨਿਰਮਾਤਾ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਨੂੰ ਨੁਕਸਾਨ ਪਹੁੰਚਾਉਣ ਵਾਲੇ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕਰਦੇ ਹੋਏ ਨਜ਼ਰ ਆ ਰਹੇ ਨੇ ਆਗੂ। ਕੈਮਰਾ ਪਰਸਨ ਕੁਲਦੀਪ ਦੇ ਨਾਲ ਵਿਵੇਕ ਢੱਲ, Punjab Tak, Ludhiana.